ਕੋਲ ਦੱਸਦੇ ਜੀ ਇੱਥੇ ਸਾਡੇ ਰਾਤ ਨੂੰ ਡਿਊਟੀ ਹੈ ਇੱਥੇ ਮਾਤਾ ਪਿਤਾ ਸਾਰਿਆਂ ਇੱਥੇ ਆਣ ਕੇ ਰਾਤ ਨੂੰ ਕੰਪਲੀਟ ਸਾਡੇ ਕੋਲ ਜਿਹੜਾ ਮਰਜ਼ੀ ਬਿਨਾਂ ਖਾਓ ਪੀਂ ਕੇ ਲਿਖਾ ਸਕਦਾ ਹੈ ਇਹਨਾਂ ਸੈਂਟਰ ਦੇ ਵਿੱਚ ਘਾਰ ਪੈਂਦਾ ਜੀ ਆਪਣੇ ਸਮਾਨ ਦੇ ਕੋਈ ਹੈਗਾ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਇੱਥੇ ਆਉਣ ਜੀ ਸਾਰਾ ਕੰਪਲੀਟ ਲਿਖਾ ਸਕਦਾ ਸਾਰੇ ਕਰ ਸਕਦਾ ਜੇ ਸਾਾਨੂੰ ਕੋਈ ਨੁਕਸਾਨ ਹੁੰਦਾ ਰਾਤ ਨੂੰ ਜਾਂ ਕੋਈ ਯੋਡੀ ਨੇ ਸਾਡਾ ਹੁੰਦਾ ਪ੍ਰਸ਼ਾਸਨ ਜਿੰਮੇਵਾਰ ਤੇ ਫਾਰਮ ਕਮੇਟੀ ਆ ਨਹੀਂ ਇਹ ਸਵਾਲ ਬੜਾ ਵੱਡਾ ਹੈ ਉਹ ਕਹਿ ਰਹੇ ਨੇ ਅਸੀਂ ਕੱਲਾ ਸ਼ੈੱਟ ਢਾਣ ਵਾਸਤੇ ਆ ਤੁਹਾਡੇ ਵਰਕਰ ਕਹਿ ਰਹੇ ਨੇ ਵੀ ਉਹਨੂੰ ਢਾਣਾ ਹੈ ਨਹੀਂ ਇਹ ਝੂਠ ਮਾਰ ਦੇਣਗੇ ਸ਼ੈੱਟ ਹਾ ਕੇ ਨਾਲ ਦੇ ਨਾਲ ਕਮਰਾ ਢਾਣਾ ਹੈ ਯਾਰ ਸ਼ੈੱਟ ਕਿੱਡਾ ਕਿਆ ਹੈ ਸ਼ੈੱਟ ਕਿਹੜਾ ਕਹਿਗਾ ਜੀ ਤਾਂ ਦੇਖੋ ਚਾਦਰ ਤੇ ਹੈ ਨਹੀਂ ਭਾਈ ਚਾਦਰਾਂ ਪੜਨ ਲਾਤੀਆਂ ਨਹੀਂ ਇਹ ਲੱਗਦਾ ਕੋਈ ਨਿੱਜੀ ਫਾਇਦਾ ਲਿਆ ਜਾ ਰਿਹਾ ਬਿਲਕੁਲ ਲਿਆ ਜਾ ਰਿਹਾ ਇਹ ਦੇ ਨਾਲ ਆਪਣਾ ਦਲੇ ਚਲਾਉਂਦਾ ਨਹੀਂpropto ਦਾ ਫਾਇਦਾ ਹੈ ਜੀ ਅੱਗੇ ਵੀ ਰੋਲਾ ਪਿਆ ਜੀ ਉਹਦਾ ਝਾੜੂ ਵਾਲੇ ਰਾਣ ਸਾਡੇ ਧਰਨਾ ਵਿੱਚ ਲਾਇਆ ਜੀ ਉਹਨਾਂ ਨੇ ਰੋਕਿਆ ਸੀ ਇਹ ਸਿਰਫ ਸ਼ੈਡ ਨੂੰ ਆਪਣਾ ਉਤਾਰਨ ਵਾਸਤੇ ਆਏ ਹਰ ਇੱਕ ਮਿੰਟ ਵਿੱਚ ਆਏ ਬਿਜਲੀ ਬੋਰਡ ਦੇ ਕਰਮਚਾਰੀ ਕਹਿੰਦੇ ਸਾਂ ਟੋਡਰ ਵਾਸਤੇ ਆਏ ਆਪਣੇ ਸ਼ੈਡ ਨੂੰ ਅਸੀਂ ਤਾਂ ਸਿਰਫ ਸ਼ੈਡ ਨੂੰ ਇੱਥੋਂ ਟ੍ਰੈਫਿਕ ਦੀ ਸਮੱਸਿਆ ਕਰਕੇ ਲਾਹਣ ਵਾਸਤੇ ਆਏ ਇਹ ਕਦਾ ਲੱਗਿਆ ਸ਼ੈਡ ਤੋਂ ਬਹੁਤ ਪੁਰਾਣਾ ਸ਼ੈਡ ਹੈ ਇਹ ਤਾਂ 50 ਸਾਲ ਹੋ ਗਏ ਲੱਗੇ ਹੋ ਘਰਦਿਆਂ ਇਹਦੇ ਬਾਰੇ ਮੈਂ ਕੁਝ ਨਹੀਂ ਕਹਾਂ ਵੀਰ ਜੀ ਸਵਾਲ ਹੈ ਤੁਸੀਂ ਅੱਧ ਕਿਉਂ ਤੋੜਨ ਆਏ ਉਹਨੂੰ ਜੋ ਹੁਕਮ ਹੋਇਆ ਜੀ ਉਹ ਮੈਂ ਆਇਆ ਤੀਨੋਂ ਕਮੇਟੀ ਕੋਲੋਂ ਇਹੋ ਸਾਹਿਬ ਦੇ ਵੀਰ ਜੀ ਸਵਾਲ ਹੈ ਤੁਸੀਂ ਕਹਿ ਰਹੇ ਹੋ ਸ਼ੈੱਡ ਤੋੜਨਾ ਉਹ ਕਹਿ ਰਹੇ ਨੇ ਬਿਲਡਿੰਗ ਤੋੜਨੀ ਇਹ ਚ ਕੀ ਗੱਲ ਨਹੀਂ ਸਮਝ ਆ ਰਹੀ ਗਲਤ ਹੈ ਜੀ ਅਸੀਂ ਬਿਲਡਿੰਗ ਨੂੰ ਕੋਈ ਸਾਡਾ ਉਹ ਨਹੀਂ ਹੈਗਾ ਮਕਸਦ ਤੁਸੀਂ ਬੋਲਿਓ ਇਹ ਮੁੱਦੇ ਨੂੰ ਜਾਣ ਕੇ ਉਛਾਲਿਆ ਜਾ ਰਿਹਾ ਜੀ ਪ੍ਰਸ਼ਾਸਨ ਵੱਲੋਂ ਇਹ ਕੋਈ ਮੁੱਦਾ ਹੈ ਨਹੀਂ ਪਬਲਿਕ ਦੀ ਜਗ੍ਹਾ ਪਬਲਿਕ ਦੇ ਵਾਸਤੇ ਅਸੀਂ ਕੰਮ ਕਰਦੇ ਆਂ ਅਸੀਂ ਆ ਪਬਲਿਕ ਦੇ ਸਰਵੰਟ ਆ ਸਾਡੇ ਵਾਸਤੇ ਇੱਕ ਬੈਠਣ ਲਈ ਜਗ੍ਹਾ ਬਣੀ ਹੋਈ ਹੈ ਜਿਹੜੀ ਕਿ ਪ੍ਰਸ਼ਾਸਨ ੱੱੱਕੇ ਨਾਲ ਸਭ ਤੋਂ ਖਾਲੀ ਕਰਾਉਣਾ ਚਾਹੁੰਦਾ ਅੱਜ ਸ਼ੈੱਡ ਦਾ ਬਹਾਨਾ ਬਣਾ ਰਹੇ ਨੇ ਕਿ ਤੁਹਾਨੂੰ ਉਹਦਾ ਬਹਾਨਾ ਮੰਨ ਕੇ ਪਿੱਛੇ ਅਸੀਂ ਤੋੜਨਾ ਤੁਹਾਨੂੰ ਇਹ ਅੱਜ ਦਾ ਮਸਲਾ ਮਸਲਾ 20 ਸਾਲਾਂ ਤੋਂ ਚੱਲਦਾ ਆ ਰਿਹਾ ਸਾਰੀ ਪਬਲਿਕ ਨੂੰ ਸਾਰੇ ਸਾਮਾਣਾ ਪ੍ਰਸ਼ਾਸਨ ਨੂੰ ਅੱਜ ਦਾ ਅੰਦਰ ਦੀ ਗੱਲ ਦਾ ਪਤਾ ਵੀ ਕੀ ਹੈ ਅਸੀਂ ਤਾਂ ਕੁਛੇ ਵੱਤੋ ਕੁਝ ਨਹੀਂ ਅਸੀਂ ਆਪਣੇ ਸੇਫਟੀ ਦੀ ਮੰਗਦੇ ਆਂ ਵੀ ਸਾਡੀ ਸੇਫਟੀ ਆ ਸਾਨੂੰ ਸ਼ਾਇਦ ਦਾ ਸੈਂਟਰ ਪੁਆਇੰਟ ਬੰਦਾ ਇੱਥੇ ਹੀ ਪਬਲਿਕ ਆ ਕੇ ਸਾਨੂੰ ਕੰਪਲੀਟ ਲਖਾਂਦੀ ਹੈ ਜੀ ਇਸ ਲਈ ਅਸੀਂ ਇਹ ਜਗ੍ਹਾ ਖਾਲੀ ਕਰਨੀ ਨਹੀਂ ਹੈਗੀ ਵੀਰ ਜੀ ਉਹ ਕਹਿ ਰਹੇ ਨੇ ਵੀ ਅਸੀਂ ਕੱਲਾ ਸ਼ੈੱਡ ਢਾਣ ਵਾਸਤੇ ਆ ਰਹੇ ਤੁਸੀਂ ਕਹਿ ਰਹੇ ਕਮਰਾ ਢਾਣਾ ਇਹ ਗੱਲ ਸਸਪੈਂਸ ਬਣ ਰਹੀ ਹੈ ਜੀ ਸ਼ੈੱਡ ਦਾ ਤਾਂ ਇੱਕ ਬਹਾਨਾ ਦਿੱਤਾ ਜਾ ਰਿਹਾ ਜੀ ਅੱਜ ਸ਼ੈੱਡ ਧਾਣਗੇ ਬਾਦੂ ਆ ਰਹੇ ਤਾਂ ਕਮਰੇ ਨੂੰ ਮਾਰ ਗਿਆ ਸਾਡੇ ਮੋਟਰਸਾਈਕਲਾਂ ਨੂੰ ਸਾਡੀ ਸੇਫਟੀ ਕਿੱਥੀ ਦੀ ਦਿੱਤੀ ਆ ਸਾਰੇ ਕੋਈ ਆਪਣੇ ਵਾਸਤੇ ਦਾ ਕੰਮ ਕਰ ਨਹੀਂ ਰਹੇ ਜੀ ਅਸੀਂ ਪਬਲਿਕ ਦੇ ਸਰਵੰਟ ਆ ਪਬਲਿਕ ਵਾਸਤੇ ਹੀ ਕੰਮ ਕਰ ਰਹੇ ਆ ਜੀ ਇਹ ਕਿੱਦਾਂ ਜਗ੍ਹਾ ਫਰਾਂ ਜੇ ਅੱਜ ਜੇ ਅੱ ਸਾਰੀ ਯੂਨਿਟ ਇਕੱਠੀ ਆਉਂਗੇ ਬਿਜਲੀ ਬੋਰਡ ਦਾ ਕੰਮ ਠੱਪ ਕਰਕੇ ਸਾਰੀ ਯੂਨਿਟ ਤੇ ਤਨਾਂ ਦੇਣ ਦੀ ਹੈ ਜੀ ਠੀਕ ਇਹ ਸਾਡੀ ਜਿਹੜੀ ਡਿਊਟੀ ਹੈ ਆਜ ਕੰਪਲੀਟ ਸਾਈਟਰ ਤੇ ਜੀ ਸਾਡੀਆਂ ਇੱਥੇ ਤਿੰਨ ਸ਼ਿਫਟਾਂ ਚੱਲਦੀਆਂ ਨੇ ਇੱਥੇ ਸਾਡੇ ਬੈਠਣ ਦਾ ਪ੍ਰਬੰਧ ਕੀਤਾ ਹੋਇਆ ਜੀ ਤੇ ਆ ਜਿਹੜਾ ਅਸੀਂ ਮੋਟਰਸਾਈਕਲ ਛੜਾਉਨੇ ਆ ਜੀ ਧੁੱਪੇ ਸ਼ਾਮੇ ਤਾਂ ਵੀ ਕਹਿੰਦੇ ਜੀ ਇੱਥੇ ਮੋਟਰਸਾਈਕਲ ਛੜਾਉਨੇ ਆ ਜੀ ਤੇ ਦਾ ਸਾਡਾ ਇਹ ਸੈਂਟਰ ਹੈ ਅੱਜ ਤੋਂ ਠੀਕ 40 50 ਸਾਲ ਇਹ ਪੁਰਾਣਾ ਸਾਡੇ ਦਾਦੇ ਬਾਬਿਆਂ ਦੇ ਟਾਈਮ ਦਾ ਚੱਲਦਾ ਆ ਰਿਹਾ ਜੀ ਅਸੀਂ ਇਹ ਸਾਈਕਲ ਨੂੰ ਜਿਹੜਾ ਚਲਾ ਰਹੇ ਆ ਤੇ ਇਹਨੂੰ ਢਾਣ ਦੇ ਢਾਣ ਵਿੱਚ ਜੀ ਨਗਰ ਕੌਂਸਲ ਸਮਾਣਾ ਹੋ ਗਿਆ ਜੀ ਐਸਟੀਐਮ ਸਾਹਿਬ ਹੋ ਗਏ ਲੋਕਲ ਕੁੱਤਰ ਦਾਸਣ ਹੋ ਗਿਆ ਤੇ ਆ ਤੁਸੀਂ ਦੇਖਿਆ ਜੀ ਕ੍ਰੇਨ ਨੇ ਖੜੀ ਆ ਢਾਣ ਵਾਸਤੇ ਇਹ ਕਹਿੰਦੇ ਆਪਣਾ ਸ਼ੈੱਡ ਢਾਓ ਚਾਹ ਫਿਰ ਕਹਿੰਦੇ ਵੀ ਇੱਥੋਂ ਖਾਲੀ ਕਰੋ ਇਹ ਅਵੈਦ ਬਣਿਆ ਹੋਇਆ 30 40 ਸਾਲੀ 30 30 ਸਾਲ 40 ਸਾਲ ਜਿਹੜੀ ਪੁਰਾਣੀ ਹੈ ਜਗ੍ਹਾ ਸਾਡੇ ਦਾਦੇ ਆ ਬਾਬੇ ਦੀ ਬਿਲੀ ਬੋਰਡ ਵਿਭਾਗਮੇ ਦੀ ਜਿਹੜੀ ਹੈ ਜਗ੍ਹਾ ਅਸੀਂ ਇੱਥੇ ਕੰਮ ਕਰਦੇ ਆ ਤੇ ਸਾਨੂੰ ਜਿਹੜੇ ਕੀ ਕਿਹਾ ਜਾਂਦਾ ਵੀ ਜਗ੍ਹਾ ਹੈ ਬੈਦ ਅਸੀਂ ਉਡਾਣਾ ਦੇਖੋ ਜੀ ਜਿਹੜਾ ਇਹ ਤਿੰਨ ਸ਼ਿਫਟਾਂ ਚੱਲਦੀਆਂ ਨੇ ਅਸੀਂ ਪਬਲਿਕ ਦੀ ਜਿਹੜੀ ਸੇਵਾ ਕਰਦੇ ਆ ਸਾਡੀਆਂ ਮਾਤਾ ਆਉਂਦੀਆਂ ਨੇ ਪੁੱਤ ਆਉਂਦੀਆਂ ਨੇ ਇਹ ਸਾਡੇ ਸਮਾਣੇ ਦਾ ਸੈਂਟਰ ਪੈਂਦਾ ਜੀ ਜਿਵੇਂ ਸਾਰੇ ਸਮਾਨ ਦਾ ਸੈਂਟਰ ਪੈਂਦਾ ਲਗਭਗ ਨਹੀਂ ਅਜੇ ਸਿੱਧਾ ਨਗਰ ਕੌਂਸਲ ਦੇ ਮੁਲਾਜ਼ਮ ਇਹਨੂੰ ਢਾਣ ਦੇ ਲਈ ਆਗੇ ਤੁਹਾਨੂੰ ਪਹਿਲਾਂ ਕੋਈ ਸੁਨੇਹਾ ਨਹੀਂ ਮਿਲਿਆ ਜੀ ਪਹਿਲਾਂ ਵੀ ਤੁਹਾਨੂੰ ਪਤਾ ਵੀ ਕਿੰਨੀ ਵਾਰ ਇਸ ਤੇ ਮਸਲੇ ਮੁٹے ਭਗੇ ਨੇ ਉਹ ਧਰਨੇ ਵੀ ਲੱਗੇ ਨੇ ਤੇ ਕਾਗਜ਼ੀ ਕਾਰਵਾਈ ਜਿਹੜੀ ਹੈਗੀ ਬਿਨਾ ਕਿਸੇ ਕਾਗਜ਼ੀ ਕਾਰ ਕੀ ਤੋਂ ਨੂੰ ਢਾਣ ਵਾਸਤੇ ਆ ਜਾਂਦੇ ਨੇ ਵੀ ਅਵੇ